ਕਹਿੰਦੇ ਵੀਹ ਵੀਹ ਦਾ ਮੈਚ ਹੋਣਾ, ਸਾਢੇ ਵੀਹ ਤੇ ਇੱਕੀ ਪੁਆਇੰਟ ਜਿਹੜੀ ਟੀਮ ਦੇ ਪਹਿਲਾਂ ਹੋਣਗੇ, ਲੈ ਵੀ ਖੀਰਾਂ ਵਾਲੀ ਹੈ, ਉਹ ਟੀਮ ਇਸ ਮੈਚ ਦੀ ਜੇਤੂ ਟੀਮ ਹੋਊਗੀ। ਮੋਟਰਸਾਈਕਲ ਦਿੱਤੇ ਜਾਣੇ ਹੈ। ਉਧਰ ਭੀਖੀ ਦੇ ਵਿੱਚ ਕਹਿੰਦੇ ਸੈਮੀਫਾਈਨਲ ਚੱਲ ਰਹੇ ਹੈ, ਇਧਰ ਕਹਿੰਦੇ ਮੇਰੇ ਦਰਸ਼ਕ ਵੀਰੋ ਅੱਜ langrian ਦੇ ਵਿੱਚ ਫਾਈਨਲ ਮੈਚ ਹੋਣ ਜਾ ਰਿਹਾ ਹੈ। ਸਪਲੈਂਡਰ ਪਲੱਸ ਮੋਟਰਸਾਈਕਲਾਂ ਦੇ ਫੈਸਲੇ ਹੋਣੇ ਹੈ। ਉਧਰ ਸਾਰੇ ਵੀਰਾਂ ਦਾ ਧੰਨਵਾਦ ਹੈ। ਨਾਲ ਸਾਡੇ ਹਰਵੀਰ ਸਿੰਘ ਜੀ ਪਟਵਾਰੀ ਸਾਹਿਬ, ਦਿਦਾਰ ਸਿੰਘ ਜੀ ਪਟਵਾਰੀ ਸਾਹਿਬ, ਜਗਦੀਪ ਸਿੰਘ ਜੀ ਜੱਗਾ, ਸਾਰੇ ਵੀਰਾਂ ਦਾ ਧੰਨਵਾਦ ਹੈ। ਉਧਰ ਬਰੜਵਾਲ ਵਾਲੇ ਕਰਮੀ ਦੇ ਵੀਰ ਕਹਿੰਦੇ ਭਰਾਵਾਂ ਤੋਂ ਵੱਧ ਕੇ ਪਿਆਰ ਰੱਖਦਾ ਸਾਡਾ ਫੌਜੀ, ਉਹ ਵੀ ਵਿਸ਼ੇਸ਼ ਤੌਰ ਤੇ ਪੁੱਜਿਆ। ਪਰ ਪਹਿਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਹਰਦੀਪ ਕੈਨੇਡਾ ਵੱਲੋਂ ਮੇਰੇ ਵੀਰੋ, ਪ੍ਰਦੀਪ ਢਿੱਲੋਂ ਵੱਲੋਂ ਮੇਰੇ ਵੀਰੋ ਪਹਿਲੇ ਪੁਆਇੰਟ ਦੇ ਲਈ ਸੌ ਰੁਪਇਆ ਦਿੱਤਾ ਜਾਣਾ ਹੈ। ਇੱਕ ਪਾਸੇ ਕਹਿੰਦੇ ਇੱਕ ਮੋਟਰਸਾਈਕਲ ਦਾ ਜੇਤੂ ਹੈ ਨੌਜਵਾਨ ਕਰਮਜੀਤ ਲਸਾੜੇ ਵਾਲਾ ਤੇ ਦੂਸਰੇ ਪਾਸੇ ਪੁਆਇੰਟ ਸ਼ਾਮੀ ਖੀਰਾ ਵਾਲੀਏ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਗੁਰਜਿੰਦਰ ਗਿਆਨੀ ਦੀ ਪੈਣੀ ਹੈ। ਲਸਾੜੇ ਵਾਲਾ ਗੁਰਜਿੰਦਰ ਗਿਆਨੀ ਮੇਰੇ ਵੀਰੋ ਪਾਉਣ ਦੇ ਲਈ ਵਧਿਆ ਹੋਇਆ। ਉਧਰ ਸਰਬਜੀਤ ਸਿੰਘ ਜੀ ਢੀਂਡਸਾ ਦੇ ਪਰਿਵਾਰ ਵੱਲੋਂ ਇਸ Miri Piri sports and welfare club ਦੇ ਲਈ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਮੇਰੇ ਵੀਰੋ ਸਹਾਇਤਾ ਆਈ ਹੈ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਇਧਰ channa ਭੇਟਾਂ ਵਾਲਾ ਮੇਰੇ ਵੀਰੋ ਤੇ ਪੁਆਇੰਟ ਗੁਰਜਿੰਦਰ ਗਿਆਨੀ ਦੇ ਹਿੱਸੇ ਜਾ ਜੁੜਿਆ। ਅਗਲੀ ਰੇਡ ਸੋਨੂ ਇੱਕ ਕਹਿੰਦੇ ਇਬਰਾਹਿਮਵਾਲ ਦਾ, ਇੱਕ ਤੁਹਾਡੇ ਸਾਹਮਣੇ ਖੀਰਾਂਵਾਲ ਦੀ ਧਰਤੀ ਦਾ ਮੇਰੇ ਵੀਰੋ ਟੇਕਿਆ ਹੋਇਆ ਧਰਤੀ ਮਾਂ ਨੂੰ ਮੱਥਾ ਕਿ ਖੇਡ ਖੇਡਾਂ ਵਿੱਚੋਂ ਵੱਡੀ, ਜਿਹਨੂੰ ਆਖਦੇ ਕਬੱਡੀ, ਵੱਡੀ ਖੇਡ ਹੈ, ਵੱਡਾ ਮੈਚ ਹੋਣ ਜਾ ਰਿਹਾ ਇਕਤਾਲੀ ਹਜ਼ਾਰ ਤੇ ਲੈ ਵੀ ਪ੍ਰਧਾਨ ਸਾਹਿਬ ਦੂਜਾ ਪ੍ਰਾਈਜ਼ ਕਿੰਨਾ, ਇਕੱਤੀ ਹੈ ਜਾਂ ਇਕਤਾਲੀ ਹੈ, ਇਕਵੰਜਾ ਜਾਂ ਇਕੱਤੀ? ਇਕਤਾਲੀ ਤੇ ਇਕੱਤੀ ਇਕਵੰਜਾ ਮੇਰੇ ਵੀਰੋ ਬਾਨਵੇਂ ਹਜ਼ਾਰ ਦਾ ਮੈਚ ਹੈ। ਪੰਤਾਲੀ ਪੰਤਾਲੀ ਹਜ਼ਾਰ ਦੇ ਦੋ ਮੋਟਰਸਾਈਕਲਾਂ ਲਾਈ ਜਰਾ ਹਿਸਾਬ ਕਿੰਨੇ ਕੁ ਪੈਸਿਆਂ ਦਾ ਮੈਚ ਜਿਹੜਾ ਖੇਡ ਮੈਦਾਨ ਦੇ ਵਿੱਚ ਹੋ ਰਿਹਾ। ਇੱਕ ਪਾਸੇ nona ਭੈਣੀ ਵਾਲਾ ਪੰਜ ਸੌ ਰੁਪਇਆ ਦਿਦਾਰ ਸਿੰਘ ਜੀ ਪਟਵਾਰੀ ਤੇ ਹਰਵੀਰ ਸਿੰਘ ਜੀ ਪਟਵਾਰੀ ਸਾਹਿਬ ਨੋਨੇ ਭੈਣੀ ਵਾਲੇ ਦੇ ਲਈ ਪੁੱਜਦਾ ਕਰਦੇ ਆ। ਇਸ ਜੱਫੇ ਤੋਂ ਖੁਸ਼ ਹੋ ਕੇ ਬਹੁਤ ਬਹੁਤ ਧੰਨਵਾਦ ਹੈ। ਉਧਰ ਸਾਡੀ ਕਹਿੰਦੇ ਪਟਵਾਰ ਯੂਨੀਅਨ ਪੰਜ ਸੌ ਸਾਡੇ ਕ੍ਰਿਸ਼ਨ ਵਿਦੇਸ਼ੇ ਦੇ ਲਈ ਆਇਆ, ਪੰਜ ਸੌ ਕਹਿੰਦੇ ਨੇ ਵੀ ਮੇਰੇ ਲਈ ਮੇਰੇ ਵੀਰੋ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਆਇਆ। ਦਿਦਾਰ ਸਿੰਘ ਜੀ ਉਧਰ ਪੰਜ ਸੌ ਰੁਪਇਆ ਆਪਾਂ ਜਾਫੀ ਨੂੰ ਦੇਣਾ ਹੈ, ਜਿਸ ਨੌਜਵਾਨ ਨੇ ਹੁਣ ਜੱਫਾ ਲਾਇਆ, ਧੰਨਵਾਦ ਕਰਦੇ ਆ। ਲੈ ਵੀ ਕ੍ਰਿਸ਼ਨ ਵਿਦੇਸ਼ੇ ਵਾਲਿਆ। ਉਧਰ ਗੁਰਵਿੰਦਰ ਯੂਕੇ, ਚੀਨਾ ਯੂਕੇ ਤੇ ਨਾਲ ਮੇਰੇ ਵੀਰੋ ਸਾਡਾ ਵੀਰ ਰਮਨ ਹੇਰਾ ਤੇ ਜਵੰਦਾ ਯੂਕੇ ਮੇਰੇ ਵੀਰੋ ਇਹਨਾਂ ਵੀਰਾਂ ਵੱਲੋਂ ਮਾਇਆ ਦੇ ਗੱਫੇ ਦਿੱਤੇ ਜਾ ਰਹੇ ਹੈ। ਰਿੱਕੀ ਸਿੱਧੂ ਜੀ ਰਾਮਪੁਰੇ ਵਾਲੇ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਹੈ। ਪੰਜ ਸੌ ਜੇਤੂ ਟੀਮ ਨੂੰ ਦਲਵਿੰਦਰ ਸਿੰਘ ਜੀ ਬਾਗੜੀਆ ਆਸਟ੍ਰੇਲੀਆ ਵਾਲੇ ਮੇਰੇ ਵੀਰੋ ਉਹਨਾਂ ਵੱਲੋਂ ਦਿੱਤਾ ਜਾਣਾ ਹੈ। ਹਰ ਇੱਕ ਪੁਆਇੰਟ ਤੇ ਕਹਿੰਦੇ ਸੌ ਹੈ, ਜਿੱਤਣ ਵਾਲੀ ਟੀਮ ਨੂੰ ਪੰਜ ਸੌ ਹੈ। ਖੇਡ ਮੈਦਾਨ ਦੇ ਵਿੱਚ nona ਭੈਣੀ ਵਾਲਾ ਤਿੰਨ ਮੋਟਰਸਾਈਕਲਾਂ ਦਾ ਜੇਤੂ। ਪ੍ਰਧਾਨ ਸਾਹਿਬ ਸੌ ਰੁਪਿਆ ਮੇਰੇ ਵੀਰੋ ਇਸ ਰੇਡਰ ਦੇ ਲਈ ਭੇਜਦਾ ਕਰਦੇ ਆ, ਬਹੁਤ ਬਹੁਤ ਧੰਨਵਾਦ ਕਰਦੇ ਆ।
ਜਗਤਾਰ ਸਿੰਘ ਜੀ ਢੀਂਡਸਾ ਸਾਹਿਬ, ਉਹਨਾਂ ਦਾ ਵੀ ਧੰਨਵਾਦ ਕਰਦੇ ਆ, ਸਮੁੱਚੀ ਕਲੱਬ ਦਾ ਧੰਨਵਾਦ ਹੈ। ਉਧਰ ਪਟਵਾਰੀ ਯੂਨੀਅਨ ਕਹਿੰਦੇ ਬੈਠੀ ਹੈ, ਅੱਜ ਤੇ ਵਾਹਿਗੁਰੂ ਦੀ ਕਿਰਪਾ ਹੋਈ ਹੈ, ਚਾਰ ਮਹੀਨਿਆਂ ਦੀ ਕਮਾਈ ਮੇਰੇ ਵੀਰੋ ਖੇਡ ਕਬੱਡੀ ਤੇ ਲਾਉਂਦੇ ਆ। ਖੇਡ ਕਬੱਡੀ ਤੇ ਪੈਸੇ ਲਾਉਣੇ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਇਧਰ ਬਿੱਟੂ ਵੱਲੋਂ ਕਹਿੰਦੇ ਸੌ ਰੁਪਿਆ ਜਾਫੀ ਦੇ ਲਈ ਆਇਆ। ਜਾਫੀ ਕੌਣ ਹੈ? ਇਹ ਕਹਿੰਦੇ ਅਮਨ ਹੈ। ਲੈ ਵੀ ਚੰਨਿਆ, ਅਮਨ ਹੀ ਆ ਤਾਂ ਹੱਥ ਖੜਾ ਕਰਦੀ ਨੌਜਵਾਨ ਹੈ। ਸੁਣ ਸ਼ੁਰਲੀ ਸ਼ੁਰਲੀ ਖੀਰਾਂ ਵਾਲੀ ਦਾ ਮੇਰੇ ਵੀਰੋ, ਸ਼ੁਰਲੀ ਖੀਰਾਂ ਵਾਲੀ ਦਾ ਟੌਪ ਦਾ ਜਾਫੀ ਹੈ, ਟੌਪ ਦੀ ਟੀਮ ਹੈ। ਉਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਇਸ ਵੇਲੇ ਕਬੱਡੀ ਖੇਡ ਮੈਦਾਨ ਦੇ ਵਿੱਚ ਪੈ ਚੁੱਕੀ ਹੈ। ਬੈਸਟ ਰੇਡਰ ਬੈਸਟ ਜਾਫੀ ਦਾ ਫੈਸਲਾ ਹੋਣ ਲੱਗਿਆ, ਫਸਟ ਸੈਕੰਡ ਦਾ ਫੈਸਲਾ ਹੋਣ ਲੱਗਿਆ। ਲਸਾੜੇ ਦੇ ਬੱਬੂ ਨੇ ਕਹਿੰਦੇ ਪਟਵਾਰੀ ਸਾਹਿਬ ਚਾਰ ਮੋਟਰਸਾਈਕਲ ਜਿੱਤੇ ਆ। ਅੱਜ ਵੇਖਦਾ ਵੀ ਕੌਣ ਜਿੱਤ ਕੇ ਜਾਂਦਾ। ਸਪਲੈਂਡਰ ਪਲੱਸ ਮੇਰੇ ਵੀਰੋ, ਪਹਿਲਾਂ ਹੀਰੋ ਹਾਂਡਾ ਇਕੱਠੇ ਸੀ, ਹੁਣ ਤੇ ਕਹਿੰਦੇ ਹੀਰੋ ਅੱਡ ਹੋ ਗਈ ਹੈ, ਹੋਂਡਾ ਅੱਡ ਹੋ ਗਈ ਹੈ। ਮੇਰੇ ਵੀਰੋ ਸੁੱਖਾ ਜੈਲਦਾਰ ਵੀ ਉਧਰ ਸਾਡਾ ਵੀਰ ਪੁੱਜਿਆ ਹੋਇਆ। ਲੈ ਵੀ ਨੌਜਵਾਨ, ਸੁੱਖੇ ਵੱਲੋਂ ਸੌ ਰੁਪਿਆ ਮੇਰੇ ਵੀਰੋ ਜੱਫੇ ਤੇ ਦਿੱਤਾ ਜਾਣਾ ਹੈ, ਸੁੱਖੇ ਵੱਲੋਂ ਸੌ ਰੁਪਿਆ ਜੱਫੇ ਤੇ ਦਿੱਤਾ ਜਾਣਾ ਹੈ। ਅਮਨਿੰਦਰ ਸਿੰਘ ਜੀ ਰਾਜੂ ਹਰ ਇੱਕ ਜੱਫੇ ਦਾ ਸੌ ਦੇ ਨਾਲ ਮਾਨ ਸਨਮਾਨ ਕਰਨਗੇ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਵੀ ਅਮਨ ਹੈ, ਪੂਰੀ ਕੋਸ਼ਿਸ਼ ਕਰ ਰਿਹਾ ਹੈ। Jagtar Singh ji Dhindsa, Shri Guru Angad Dev public school Shri Guru Angad Dev public school ਦੇ ਡਾਇਰੈਕਟਰ ਨੇ ਮੇਰੇ ਵੀਰੋ ਸਰਦਾਰ ਜਗਤਾਰ ਸਿੰਘ ਜੀ ਢੀਂਡਸਾ, ਕਿ ਵਿੱਦਿਆ ਵਿਚਾਰੀ ਤਾਂ ਪਰਉਪਕਾਰੀ ਏ। ਇਧਰ ਪੰਜ ਪੰਜ ਸੌ ਦੇ ਮਾਨ ਸਨਮਾਨ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਮਾਇਆ ਦੇ ਗੱਫੇ ਭੇਜ ਰਹੇ ਆ। ਇਹ ਜਿਹੜੇ ਆਪਾਂ ਖਿਡਾਰੀਆਂ ਦੇ ਪੈਸੇ ਬੋਲ ਰਹੇ ਆ, ਆਪਾਂ ਨਾਲ ਦੀ ਨਾਲ ਆਪਾਂ ਇਹਨਾਂ ਖਿਡਾਰੀਆਂ ਤੱਕ ਪੁੱਜਦੇ ਕਰ ਦਈਏ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਖਾਧੀਆਂ ਖੁਰਾਕਾਂ ਅਸੀਂ ਮਾਰੀਆਂ ਨੇ ਮੱਲਾਂ, ਹੱਠੀ ਪੱਠੀ ਮੋੜਾਂ ਉੱਤੇ ਹੁੰਦੀਆਂ ਨੇ ਗੱਲਾਂ, ਸਦਾ ਲਈ ਤੁਰਦੇ ਆ ਰਾਹ ਸੱਚ ਦੇ, ਐਵੇਂ ਨਹੀਂ ਉਹ ਜੱਗ ਉੱਤੇ ਮਿੱਤਰਾਂ ਦਾ ਨਾਂ। ਖੇਡਣਾ ਕਬੱਡੀ ਸ਼ੌਕ ਅਸੀਂ ਰੱਖਦੇ, ਖੇਡਣਾ ਕਬੱਡੀ ਸ਼ੌਕ ਅਸੀਂ ਰੱਖਦੇ। ਕੋਈ ਕਬੱਡੀ ਕਰਵਾਉਣ ਦਾ ਸ਼ੌਕ ਰੱਖਦਾ, ਕੋਈ ਖੇਡਣ ਦਾ ਸ਼ੌਕ ਰੱਖਦਾ। ਲਓ ਖੇਡ ਮੈਦਾਨ ਦੇ ਵਿੱਚ channa ਭੇਟਾਂ ਵਾਲਾ ਮੇਰੇ ਵੀਰੋ, ਸੌ ਰੁਪਿਆ ਜੱਫੇ ਤੇ ਪ੍ਰਧਾਨ ਸਾਹਿਬ, ਸੌ ਰੁਪਿਆ ਗੁਰਵਿੰਦਰ ਸਿੰਘ ਜੀ ਬੱਗਾ ਮੇਰੇ ਵੀਰੋ ਖਜ਼ਾਨਚੀ ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਭੇਜਦੇ ਆ। ਉਧਰ ਬੱਗੇ ਦੇ ਕਹਿੰਦੇ ਪੁੱਤਰ ਦੀ ਦਾਤ ਹੋਈ ਆ ਘਰ ਦੇ ਵਿੱਚ, ਕਿ ਪੁੱਤਰ ਮਿੱਠੜੇ ਮੇਵੇ ਧੀਆਂ ਸਭ ਨੂੰ ਦੇਵੇ, ਪੁੱਤਰ ਮਿੱਠੜੇ ਮੇਵੇ ਧੀਆਂ ਸਭ ਨੂੰ ਦੇਵੇ। ਲਓ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਇੱਕ ਪਾਸੇ nona ਭੈਣੀ ਵਾਲਾ, ਦੂਸਰੇ ਪਾਸੇ ਕਹਿੰਦੇ ਖੀਰਾਂ ਵਾਲੀ ਆ। ਨੋਨੇ ਨੇ ਕਹਿੰਦੇ ਵੱਡੇ ਕਹਿਰ ਦੇ ਜੱਫੇ ਲਾਏ ਆ ਪੰਜਾਬ ਦੇ ਕਬੱਡੀ ਕੱਪਾਂ ਦੇ ਵਿੱਚ ਮੇਰੇ ਵੀਰੋ, ਤੇ ਪੁਆਇੰਟ ਇਸ ਵੇਲੇ ਵੇਖਦਾ ਵੀ ਰੇਡਰ ਦੇ ਹਿੱਸੇ ਜਾ ਜੁੜਿਆ। ਲਓ ਵੀ ਦਰਸ਼ਕ ਵੀਰੋ, ਅੱਜ ਦੇ ਟੂਰਨਾਮੈਂਟ ਦਾ ਸਵਾਦ ਆਇਆ, ਇੱਕ ਵਾਰੀ ਲਾਸਟ ਵਾਰੀ ਕਹਿਣਾ, ਜੇ ਵਧੀਆ ਲੱਗਿਆ ਇੱਕ ਵਾਰੀ ਗਹਿ ਗੱਡਮੀ ਤਾੜੀ ਮਾਰ ਦਿਓ, ਗਹਿ ਗੱਡਮੀ ਤਾੜੀ ਮਾਰ ਦਿਓ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਗੁਰਵਿੰਦਰ ਯੂਕੇ ਵੱਲੋਂ ਕਹਿੰਦੇ ਜਾਫੀ ਦੇ ਲਈ ਚੰਨੇ ਭੇਟਾਂ ਵਾਲੇ ਦੇ ਲਈ ਮਾਨ ਸਨਮਾਨ ਆਇਆ। ਇਧਰ ਤਾਰੀ ਖੀਰਾਂ ਵਾਲੀ ਹੈ, ਉਧਰ babbu lasara ਮੇਰੇ ਵੀਰੋ, ਤਾਰੀ ਖੀਰਾਂ ਵਾਲੀ ਆ। ਸੁੱਖੇ ਘੁੱਗ ਸ਼ੋਰ ਦੀ ਕਹਿੰਦੇ ਪਾਰਖੂ ਅੱਖ ਦਾ ਹੀਰਾ ਪੰਜ ਸੌ। ਉਧਰ ਇੱਕ ਹਜ਼ਾਰ ਹੋ ਗਿਆ ਦੋਨੋਂ ਪਟਵਾਰੀਆਂ ਵੱਲੋਂ। ਇੱਕ ਕਹਿੰਦੇ ਦਿਦਾਰ ਸਿੰਘ ਪਟਵਾਰੀ ਹੈ, ਇੱਕ ਹਰਵੀਰ ਸਿੰਘ ਪਟਵਾਰੀ ਹੈ। ਦੋਨੋਂ ਵੀਰਾਂ ਵੱਲੋਂ ਮੇਰੇ ਵੀਰੋ ਇਹ ਪੰਜ ਪੰਜ ਸੌ ਦੇ ਮਾਨ ਸਨਮਾਨ ਆਏ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਦੋ ਸੌ ਰੁਪਿਆ ਭੀਮ ਜੀ ਸਾਡੇ ਬੈਸਟ ਜਾਫੀ ਨੂੰ ਮੋਟਰਸਾਈਕਲ ਦੇਣਗੇ। ਉਧਰ ਬੈਠੇ ਆ ਸਟੇਜ ਤੇ ਤੋਲੇਵਾਲ ਵਾਲੇ ਭੀਮ ਜੀ, ਉਹਨਾਂ ਦਾ ਵੀ ਧੰਨਵਾਦ ਕਰਦੇ ਆ। ਪਟਵਾਰੀ ਜੀ ਇਸ ਜਾਫੀ ਦੇ ਲਈ ਮਾਨ ਸਨਮਾਨ ਪੁੱਜਦਾ ਕਰਦੇ ਆ। ਐ ਵੀ ਭਾਈ ਆ ਜਿਹੜਾ ਨੌਜਵਾਨ ਨੇ ਪੁਆਇੰਟ ਜੋੜਿਆ ਹੁਣ lasare ਵਾਲਾ ਮੇਰੇ ਤੋਂ ਅੱਗੇ ਪ੍ਰਾਈਜ਼ ਲੈ ਲੇ।
ਇੱਕ ਮਿੰਟ ਵੀਰੇ, ਬੋਲਿਆ ਨਹੀਂ ਗਿਆ ਤਾਂ ਬੁਰਾ। ਜੱਗੇ ਪਟਵਾਰੀ ਦਾ ਭਾਈ ਆ langrian Dhuri.
Jagga ਪਟਵਾਰੀ ਜੀ ਉਹਨਾਂ ਦੇ ਬ੍ਰਦਰ ਹੈ ਭੂਰੀ langrian ਵਾਲੇ ਮੇਰੇ ਵੀਰ, ਉਧਰ ਸੌ ਰੁਪਿਆ khiranwali ਦੇ ਰੇਡਰ ਦੇ ਲਈ ਭੇਜਦੇ ਆ। ਲੈ ਵੀ ਭੀਮ ਸਾਹਿਬ ਉਧਰ ਭੀਮ ਜੀ ਤੋਲੇਵਾਲ ਵਾਲੇ ਬੈਸਟ ਜਾਫੀ ਨੂੰ ਮੋਟਰਸਾਈਕਲ ਦੇਣਗੇ, ਬੈਸਟ ਰੇਡਰ ਨੂੰ ਮੋਟਰਸਾਈਕਲ ਮੇਰੇ ਵੀਰੋ। ਗੁਰਵਿੰਦਰ ਸਿੰਘ ਸਾਡਾ ਵੀਰ ਯੂਕੇ ਵਾਲਾ, ਗੁਰਵਿੰਦਰ ਯੂਕੇ ਵਾਲਾ ਕਹਿੰਦੇ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਨਾਲ ਜੁੜਿਆ ਹੋਇਆ ਹੈ, ਉਹਦੇ ਵੱਲੋਂ ਸਪਾਂਸਰ ਕੀਤਾ ਹੋਇਆ ਬੈਸਟ ਰੇਡਰ ਦਾ ਮੋਟਰਸਾਈਕਲ। ਕੌਣ ਜਿੱਤਦਾ ਇਹ ਸਮਾਂ ਦੱਸੂਗਾ। ਭੀਮ ਸਿੰਘ ਤੋਲੇਵਾਲ ਦਾ ਕਹਿੰਦੇ ਬੈਸਟ ਜਾਫੀ ਦਾ ਮੋਟਰਸਾਈਕਲ ਅੱਜ ਮੇਰੇ ਵੀਰੋ ਕੌਣ ਜਿੱਤਦਾ ਇਹ ਸਮਾਂ ਦੱਸੇਗਾ। ਉਧਰ ਗੁਰਵਿੰਦਰ ਯੂਕੇ, ਚੀਨਾ ਯੂਕੇ, ਰਮਨ ਹੇਰਾ, ਜਵੰਦਾ ਯੂਕੇ, ਇਹਨਾਂ ਵੱਲੋਂ ਕਹਿੰਦੇ ਦੋ ਸੌ ਰੁਪਇਆ ਲੱਗ ਗਿਆ ਇਸ ਕਬੱਡੀ ਤੇ ਮੇਰੇ ਵੀਰੋ, ਦੋ ਸੌ ਰੁਪਇਆ ਇਸ ਕਬੱਡੀ ਤੇ।
ਪੰਜ ਸੌ ਰੁਪਇਆ। ਧੰਨਾ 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 ਧੰਨ ਹੈ।
ਉਧਰ ਧੰਨਾ ਕਹਿੰਦੇ ਧੰਨ ਹੈ, ਧੰਨਾ ਧੰਨ ਹੈ, ਪੰਜ ਸੌ ਰੁਪਇਆ ਇਸ ਜੱਫੇ ਤੇ ਮਾਨ ਸਨਮਾਨ ਪੁੱਜਦਾ ਕਰ ਰਿਹਾ। ਮੇਰਾ ਖਿਆਲ ਆ ਵੀ ਸ਼ੁਰਲੀ ਹੈ, ਸ਼ੁਰਲੀ ਹੈ, channa ਹੈ, channa, ਕਿਉਂਕਿ ਯਾਰ ਤੁਹਾਡਾ ਭੁਲੇਖਾ ਬੜਾ ਪੈਂਦਾ ਮੁੰਡਿਓ, ਇੱਕੋ ਜਿਹੇ ਹੋ, ਚੜ੍ਹਦੀ ਬਰੇਸ ਦੇ ਮੁੰਡੇ ਆ ਮੇਰੇ ਵੀਰੋ। ਦੁਆਬੇ ਜੇ channa ਵੀਰਾਂ, channa ਭੇਟਾਂ ਵਾਲਾ ਇਸ ਵੇਲੇ ਲੱਖ ਤਕੜਾ ਜੱਫਾ ਆਪਣੀ ਦਿਆ। ਦੋ ਸੌ ਰੁਪਇਆ ਗੁਰਵਿੰਦਰ ਯੂਕੇ ਜੀ ਤੇ ਜਾਫੀ ਦੇ ਲਈ ਕਰਦੇ। ਲੈ ਇਹ ਮਾਰ ਉਧਰ ਸੁਖੀ ਜੀ ਆਪਾਂ ਇੱਧਰ ਆ ਜਾਈਏ ਕਿਉਂਕਿ ਇੱਧਰ ਵੀ ਜਿਹੜੇ ਪੈਸੇ ਜਿਹੜੇ ਜ਼ਰੂਰੀ ਹੈ ਸੁਖੀ ਚ ਹੁੰਦਾ ਜੀ। ਧੰਨਵਾਦ ਹੈ ਤੁਹਾਡਾ ਵੀ। ਖੇਡ ਮੈਦਾਨ ਦੇ ਵਿੱਚ ਆਪਾਂ ਵੇਖਦੇ ਹਾਂ ਇਸ ਵੇਲੇ ਨੌਜਵਾਨ ਗੁਰਜਿੰਦਰ ਕਬੱਡੀ ਪਾ ਰਿਹਾ, channa ਭੇਟਾਂ ਵਾਲਾ ਮੇਰੇ ਵੀਰੋ। ਇਧਰ ਭੀਮ ਜੀ ਤੋਲੇਵਾਲ ਵਾਲੇ ਸੌ ਰੁਪਇਆ ਰੇਡਰ ਦੇ ਲਈ ਪੂਜਾ ਕਰਦੇ ਆ। ਇਹ ਰੇਡਰ ਦੇ ਜਿਹੜੇ ਪੈਸੇ ਹੈ ਬਾਈ ਜੀ lasare ਵਾਲੇ ਖਿਡਾਰੀ ਜਿਹੜੇ ਮੇਰੇ ਤੋਂ ਫੜ ਲੈਣ, ਬੜੀ ਮਿਹਰਬਾਨੀ ਹੈ। ਕੋਈ ਵੀ ਮੇਰੇ ਵੀਰ ਦਾ ਨਾਮ ਬੋਲਿਆ ਗਿਆ ਤੋਂ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ। ਮੱਖਣ ਜੱਫਾ ਲਾਊ ਤਾਂ ਪ੍ਰਧਾਨ ਸਾਹਿਬ ਕਹਿੰਦੇ ਦੋ ਸੌ ਦਿੱਤਾ ਜਾਣਾ ਲਖਵਿੰਦਰ ਢੀਂਡਸਾ ਜੀ। ਉਧਰ ਸੌ ਰੁਪਿਆ ਭੀਮ ਜੀ ਕਹਿੰਦੇ ਤੋਲੇਵਾਲ ਵਾਲੇ ਦਿੱਤੇ ਜਾਣਗੇ, ਤਿੰਨ ਸੌ ਦਿੱਤਾ ਜਾਣਾ ਜੇਕਰ ਮੇਰੇ ਵੀਰੋ ਮੱਖਣ ਜੱਫਾ ਲਾਊ।
ਧੰਨਾ ਧੰਨ ਹੈਗਾ,
ਧੰਨਾ ਧੰਨ ਹੈ ਜੀ, ਧੰਨਾ ਧੰਨ ਹੈ, ਧੰਨਾ ਧੰਨ ਹੈ। ਬਿੱਟੂ ਵੱਲੋਂ ਕਹਿੰਦੇ ਸੌ ਰੁਪਿਆ ਮੱਖਣ ਨੂੰ ਹੈ।
channa ਜੱਫਾ ਲਾਊ ਰੋਡੂ ਵੱਲੋਂ।
ਜੇ channa ਜੱਫਾ ਲਾਊ ਤੇ ਰੋਡੂ ਵੱਲੋਂ ਪੰਜਾਹ ਰੁਪਏ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ ਹੈ ਸਾਰੇ ਮੇਰੇ ਵੀਰ ਜਿਹੜੇ ਪੈਸੇ ਬੁਲਾ ਰਹੇ ਆ। ਆਪਾਂ ਮਾਇਆ ਦੇ ਗੱਫੇ ਨਾਲ ਦੀ ਨਾਲ ਦਿੱਤੇ ਦੇਈ ਜਾਈਏ ਇਹਨਾਂ ਕਬੱਡੀ ਦੇ ਖਿਡਾਰੀਆਂ ਨੂੰ। ਉਧਰ ਤਾਰੀ ਖੀਰਾਂ ਵਾਲੀਆ ਕਹਿੰਦੇ ਜੈਤੋ ਵਾਲੇ ਤਾਰੀ ਦੇ ਸਪੀਕਰ ਬਹੁਤ ਮਸ਼ਹੂਰ ਹੋਏ ਆ। ਮੁਹੰਮਦ ਸਦੀਕ ਨੇ ਤੇ ਦੀਦਾਰ ਸੰਧੂ ਨੇ ਗੱਲ ਕੀਤੀ ਪਟਵਾਰੀ ਸਾਹਿਬ ਕਿ ਜੈਤੋ ਵਾਲੇ ਤਾਰੀ ਵਾਂਗੂ ਧਰਮਰਾਜ ਬਣ ਬਹਿੰਦਾ ਸੀ, ਜੈਤੋ ਵਾਲੇ ਤਾਰੀ ਵਾਂਗੂ ਧਰਮਰਾਜ ਬਣ ਬਹਿੰਦਾ ਸੀ। ਲਓ ਉਹ ਵੀ ਤਾਰੀ ਹੈ, ਇਹ ਵੀ ਤਾਰੀ ਹੈ। ਉਧਰ ਜੱਸੀ ਮਾਨਵੀ ਜੀ ਕਹਿੰਦੇ ਯੂਥ ਅਕਾਲੀ ਦਲ ਦੇ ਨੇਤਾ ਨੇ ਤੇ ਨੌਜਵਾਨਾਂ ਦੇ ਦਿਲਾਂ ਦੀ ਧੜਕਣ ਹੈ। ਇਕਵੰਜਾ ਹਜ਼ਾਰ ਰੁਪਇਆ ਪਹਿਲਾ ਪ੍ਰਾਈਜ਼ ਦਿੱਤਾ ਜਾ ਰਿਹਾ ਹੈ, ਇਕਵੰਜਾ ਹਜ਼ਾਰ ਰੁਪਇਆ ਜੱਸੀ ਮਾਨਵੀ ਵੱਲੋਂ ਦਿੱਤਾ ਜਾ ਰਿਹਾ ਹੈ।
ਦੋ ਜੱਫੇ ਲਗਾਤਾਰ ਲਾਉਣਗੇ ਦੋ ਹਜ਼ਾਰ ਰੁਪਇਆ।
ਖੀਰਾਂ ਵਾਲੀ ਦੀ ਟੀਮ ਦੇ ਜਾਫੀ ਕਹਿੰਦੇ ਲਗਾਤਾਰ ਦੋ ਜੱਫੇ ਲਾਉਣਗੇ ਤਾਂ ਦੋ ਹਜ਼ਾਰ ਰੁਪਇਆ ਭੀਮ ਜੀ ਤੋਲੇਵਾਲ ਵਾਲੇ ਦੇਣਗੇ। ਉਧਰ ਕਰਮਜੀਤ ਲਸਾੜੇ ਵਾਲਾ, ਇੱਕ ਕਰਮਜੀਤ ਕਰਮੀ ਬਰੜਵਾਲ ਦਾ, ਔਰ ਉਧਰ ਪ੍ਰਧਾਨ ਸਾਹਿਬ ਦੇ ਡੈਡੀ ਜੀ ਕਹਿੰਦੇ ਦੋ ਸੌ ਰੁਪਇਆ ਇਸ ਕਬੱਡੀ ਤੇ ਲਾਉਂਦੇ ਆ। ਬੱਬੂ ਰਮਨ ਹੇਰ ਤੇ ਨਾਲ ਗੁਰਵਿੰਦਰ ਯੂਕੇ, ਚੀਨਾ ਯੂਕੇ ਤੇ ਨਾਲ ਸਾਡੇ ਵੀਰ ਜਵੰਦੇ ਹੋਣੀ ਮੇਰੇ ਵੀਰ ਤਿੰਨ ਸੌ ਪੈਂਹਠ kabaddi ਡਾਟ ਕਾਮ ਦੇ ਨਾਲ ਜੁੜ ਕੇ ਮੈਚ ਦੇਖ ਰਹੇ ਆ। ਇੱਕ ਪਾਸੇ ਨੌਜਵਾਨ ਅਮਨ ਹੈ, ਮੱਖਣ ਜੱਫਾ ਲਾਊ ਤੇ ਗੁਰਵਿੰਦਰ ਖਜ਼ਾਨਚੀ ਵੱਲੋਂ ਮੇਰੇ ਵੀਰ ਇਹ ਮਾਇਆ ਦੇ ਗੱਫੇ ਕੀਤੇ ਜਾਣਗੇ ਗੁਰਵਿੰਦਰ ਖਜ਼ਾਨਚੀ ਵੱਲੋਂ। ਉਧਰ ਭੀਮ ਜੀ ਤੋਲੇਵਾਲ ਵਾਲੇ ਕਹਿੰਦੇ ਖੀਰਾਂ ਵਾਲੀਏ ਲਗਾਤਾਰ ਦੋ ਜੱਫੇ ਲਾਉਣਗੇ, ਦੋ ਜੱਫਿਆਂ ਦਾ ਦੋ ਹਜ਼ਾਰ ਦਿੱਤਾ ਜਾਣਾ ਹੈ, ਦੋ ਹਜ਼ਾਰ ਮੇਰੇ ਵੀਰੋ। ਇਧਰ nona ਪੈਰਾਂ ਦਾ ਪੱਕਾ ਬਹੁਤ ਜ਼ਿਆਦਾ, channa ਝਾਕੇ ਤੇ ਰੇਡਰ ਨੂੰ ਫੜੀ ਜਾਂਦਾ, channa ਝਾਕੇ ਤੇ ਰੇਡਰ ਨੂੰ ਫੜੀ ਜਾਂਦਾ। ਕਹਿੰਦੇ ਪੈਰਾਂ ਦਾ ਬਹੁਤ ਪੱਕਾ ਜਾਫੀ ਹੈ ਇਹ ਹੈ nona ਭੈਣੀ ਬੜਿੰਗ ਵਾਲਾ ਮੇਰੇ ਵੀਰੇ। ਸੁੱਖੇ ਵੱਲੋਂ ਕਹਿੰਦੇ ਸੌ ਰੁਪਇਆ ਦਿੱਤਾ ਜਾ ਰਿਹਾ ਹੈ। ਅੱਜ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਤੇ ਸੱਤਰ ਹਜ਼ਾਰ ਦੀ ਗਿਣਤੀ ਹੈ ਕਬੱਡੀ ਦੇ ਮੇਰੇ ਵੀਰੋ ਖੇਡ ਪ੍ਰੇਮੀਆਂ ਦੀ। ਉਹਨਾਂ ਦਾ ਧੰਨਵਾਦ ਹੈ ਜਿਹੜੇ ਆਪੋ ਆਪਣੀ ਕੰਟਰੀਜ਼ ਦੇ ਵਿੱਚ ਬੈਠ ਕੇ ਮੇਰੇ ਵੀਰੋ ਇਹਨਾਂ ਮੈਚਾਂ ਦਾ ਆਨੰਦ ਮਾਣ ਰਹੇ ਹੈ। ਸਾਰੇ ਵੀਰਾਂ ਦਾ ਧੰਨਵਾਦ ਹੈ। ਉਧਰ ਸੁੱਖੀ ਧੂਰਕੋਟ ਕਹਿੰਦਾ ਮੋਹਣੇ ਦੀ ਯਾਦ ਦੇ ਵਿੱਚ ਚੌਦਾਂ ਤਰੀਕ ਨੂੰ ਮੇਰੇ ਵੀਰੋ ਮੋਟਰਸਾਈਕਲ ਦਿੱਤੇ ਜਾਣਗੇ ਬੈਸਟ ਰੇਡਰ ਤੇ ਜਾਫੀ ਨੂੰ। ਧੂਰਕੋਟ ਰਣਸੀਂਹ ਪਿੰਡ ਹੈ ਮੇਰੇ ਵੀਰੋ, ਚੌਦਾਂ ਤਰੀਕ ਦੇ ਸੱਦੇ ਆਪ ਸਭ ਨੂੰ। ਇਧਰ channa ਭੇਟਾਂ ਵਾਲਾ ਲਾ ਤਕੜਾ ਜੱਫਾ ਆਪਣੀ ਟੀਮ ਦੇ ਲਈ ਪੁਆਇੰਟ ਜੋੜ ਰਿਹਾ channa ਭੇਟਾਂ ਵਾਲਾ। ਗੁਰਵਿੰਦਰ ਸਿੰਘ ਜੀ ਸਾਡੇ ਯੂਕੇ ਵਾਲੇ ਉਧਰ ਕਹਿੰਦੇ ਬੈਸਟ ਰੇਡਰ ਨੂੰ ਮੋਟਰਸਾਈਕਲ ਦੇਣਗੇ, ਬੈਸਟ ਜਾਫੀ ਨੂੰ ਮੋਟਰਸਾਈਕਲ ਭੀਮ ਜੀ ਸਾਡੇ ਤੋਲੇਵਾਲ ਵਾਲੇ ਦੇ ਰਹੇ ਆ, ਉਹਨਾਂ ਦਾ ਵੀ ਧੰਨਵਾਦ ਹੈ। ਬਿੱਟੂ ਵੱਲੋਂ ਕਹਿੰਦੇ ਮੱਖਣ ਜੱਫਾ ਲਾਊ ਤੇ ਸੌ ਰੁਪਇਆ ਦਿੱਤਾ ਜਾਣਾ। ਸਾਡੇ ਵੀਰ ਪ੍ਰਧਾਨ ਸਾਹਿਬ ਵੀ ਸੌ ਪੁੱਜਦਾ ਕਰਦੇ ਆ। ਪੰਜ ਸੌ ਰੁਪਇਆ ਗੁਰਵਿੰਦਰ ਸਿੰਘ ਜੀ।
ਜੇ ਚੰਨੇ ਨੂੰ ਕੋਈ ਜੱਫਾ ਲਾਊ ਰੋਡੂ ਵੱਲੋਂ ਸੌ।
ਜੇ ਚੰਨੇ ਨੂੰ ਜੱਫਾ ਲਾਊ ਰੋਡੂ ਵੱਲੋਂ ਸੌ ਰੁਪਇਆ ਦਿੱਤਾ ਜਾਣਾ ਹੈ। ਨੌਜਵਾਨ ਇਧਰ ਪੁਆਇੰਟ ਲੱਗੇ ਦੋ ਹਜ਼ਾਰ ਕਹਿੰਦੇ ਖੀਰਾਂ ਵਾਲੀ ਦੀ ਟੀਮ ਦੇ ਜਾਫੀ ਜੇਕਰ ਲਗਾਤਾਰ ਜੱਫੇ ਲਾਉਣਗੇ ਤੇ ਮੇਰੇ ਵੀਰ ਇੱਕ ਜੱਫਾ ਲੱਗ ਗਿਆ, ਜੇ ਹੁਣ ਜੱਫਾ ਲੱਗ ਗਿਆ ਤੇ ਮੇਰੇ ਵੀਰੋ ਦੋ ਹਜ਼ਾਰ ਦਿੱਤਾ ਜਾਣਾ ਹੈ। ਆਪਾਂ ਕੱਲਾ ਕੱਲਾ ਮੇਰਾ ਵੀਰ, ਕਿਉਂਕਿ ਪ੍ਰਧਾਨ ਸਾਹਿਬ ਜਿੰਦ ਕੱਲੀ ਤੇ ਮਲਾਜੇਦਾਰ ਵਾਲੇ ਵਾਲੀ ਗੱਲ ਹੈ। ਨਿੰਦਰ ਸਿੰਘ ਜੀ ਟਰਾਂਸਪੋਰਟਰ ਸੌ ਰੁਪਿਆ ਮੇਰੇ ਵੀਰੋ ਇਧਰ ਰੇਡਰ ਦੇ ਲਈ ਪੁੱਜਦਾ ਕਰਦੇ ਐ। ਉਧਰ ਇੱਕ ਪਾਸੇ khiranwali, ਆ ਦੇ ਦਿਓ ਜੀ ਪੈਸੇ, ਇੱਕ ਪਾਸੇ khiranwali, ਦੂਸਰੇ ਪਾਸੇ Lasada ਗਿੱਲ। ਫਾਈਨਲ ਮੈਚ ਖੇਡਿਆ ਜਾ ਰਿਹਾ ਧਨਾਸ ਦੇ ਕਬੱਡੀ ਕੱਪ ਤੋਂ। ਕਹਿੰਦੇ ਬੁੱਗਾ ਮਨਾਣੇ ਵਾਲਾ ਤੇ ਸੁਖਮਨ ਲਲਹੇੜੀ ਨੇ ਬੁਲਟ ਜਿੱਤੇ ਐ। ਉਧਰ ਕਹਿੰਦੇ ਸਬੱਦੀ ਦੇ ਵਿੱਚੋਂ ਗੱਗੂ ਦੌਧਰ ਨੇ ਤੇ ਵਰਿੰਦਰ ਦੌਧਰ ਨੇ ਮੋਟਰਸਾਈਕਲ ਜਿੱਤੇ ਐ। ਹੁਣ ਫੈਸਲਾ ਕਹਿੰਦੇ ਤੀਜੇ ਟੂਰਨਾਮੈਂਟ ਦਾ, ਉਹ ਤੋਂ ਬਾਅਦ ਭੀਖੀ ਵਾਲੇ ਦੀ ਗੱਲ ਕਰਾਂਗੇ ਆਪਾਂ ਖੇਡ ਮੈਦਾਨ ਦੇ ਵਿੱਚ। ਗੁਰਜੀਤ ਸਿੰਘ ਜੀ ਧੀਮਾਨ ਸਾਹਿਬ ਸੌ ਰੁਪਿਆ ਕਿਹਦੇ ਲਈ ਭੇਜਦੇ ਆ ਜੀ? ਜਿਹੜਾ ਜਾਫੀ ਜੱਫਾ ਲਾਊ ਗੁਰਵਿੰਦਰ ਸਿੰਘ ਜੀ ਯੂਕੇ ਵਾਲੇ, ਜੇਕਰ ਜਿਹੜਾ ਜਾਫੀ ਬੱਬੂ ਨੂੰ ਜੱਫਾ ਲਾਊ ਤੇ ਮੇਰੇ ਵੀਰੋ ਉਸ ਜਾ ਦੇ ਗੱਫੇ ਦਿੱਤੇ ਜਾਣ। ਨੌਜਵਾਨ ਇਧਰ ਵੇਖਦਾ ਵੀ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ khiranwali ਬਿੱਟੂ ਵੱਲੋਂ ਜੇਕਰ nona ਜੱਫੇ ਲਾਊ ਜੱਫਾ ਲਾਊ ਤਾਂ ਹਰ ਇੱਕ ਜੱਫੇ ਦਾ ਸੌ ਦੇ ਨਾਲ ਮਾਨ ਸਨਮਾਨ ਕੀਤਾ ਜਾਣਾ ਹੈ। ਉਧਰ ਦਿਦਾਰ ਸਿੰਘ ਜੀ ਪਟਵਾਰੀ, ਹਰਵੀਰ ਸਿੰਘ ਜੀ ਪਟਵਾਰੀ, ਪਟਵਾਰੀ ਯੂਨੀਅਨ ਮੇਰੇ ਵੀਰੋ ਮਾਨ ਸਨਮਾਨ ਕਰੇਗੀ। ਜਦੋਂ ਕਹਿੰਦੇ ਵਧੀਆ ਜੱਫਾ ਲਾ ਕੇ ਜਲਾਲ ਵਾਲਿਆ ਆਪ ਹੀ ਜਿਹੜੇ ਮਾਨ ਸਨਮਾਨ ਕਰ ਦੇਣੇ ਆ ਇਹਨਾਂ ਨੌਜਵਾਨਾਂ ਦੇ। ਪਰ ਇਧਰ ਸਾਡੇ ਸਿਕਿਉਰਿਟੀ ਵਾਲੇ ਵੀਰ ਸੋਹਣੇ ਲੱਗਦੇ ਗੁੰਦੇ ਹੋਏ ਸਰੀਰ ਜਵਾਨਾਂ ਦੇ, ਜਿਹੜੇ ਪਾਸੇ ਲੰਘਣ ਚਰਚੇ ਹੋਣ ਤੂਫਾਨਾਂ ਦੇ। ਦਲਵਿੰਦਰ ਸਿੰਘ ਜੀ ਬਾਗੜੀਆ ਆਸਟ੍ਰੇਲੀਆ ਤੋਂ ਪੰਜ ਸੌ ਜੇਤੂ ਟੀਮ ਦੇ ਲਈ ਹਰ ਇੱਕ ਜੱਫੇ ਦਾ ਸੌ। ਉਧਰ ਪ੍ਰਧਾਨ ਸਾਹਿਬ ਦੇ ਡੈਡੀ ਜੀ ਸੌ ਰੁਪਿਆ ਮੇਰੇ ਵੀਰੋ ਇਸ ਬੱਬੂ ਦੀ ਰੇਟ ਤੇ ਲਾਉਂਦੇ ਆ ਸਰਦਾਰ ਜੋਗਿੰਦਰ ਸਿੰਘ ਜੀ ਢੀਂਡਸਾ, ਢੀਂਡਸਾ ਸਾਹਿਬ। ਉਧਰ ਸੁਖਦੇਵ ਸਿੰਘ ਜੀ ਢੀਂਡਸਾ ਸਵੇਰੇ ਪੁੱਜੇ, ਪਰ ਖੇਡ ਮੈਦਾਨ ਦੇ ਵਿੱਚ ਜੱਫਾ ਲੱਗ ਗਿਆ, ਜੱਫਾ ਲੱਗ ਗਿਆ। ਉਧਰ ਹਰਵੀਰ ਸਿੰਘ ਜੀ ਤੇ ਨਾਲ ਦਿਦਾਰ ਸਿੰਘ ਜੀ ਇੱਕ ਹਜ਼ਾਰ ਰੁਪਿਆ ਤੁਸੀਂ ਇਸ ਜੱਫੇ ਦਾ ਦੇ ਦਿਓ, ਮੈਂ ਤੁਹਾਡੇ ਵੱਲੋਂ ਅਨਾਉਂਸ ਕਰ ਦਿੱਤਾ ਹੈ। ਉਧਰ ਪੰਜ ਸੌ ਭੀਮ ਸਿੰਘ ਜੀ ਇਸ ਜੱਫੇ ਦਾ ਪੁੱਜਦਾ ਕਰਦੇ ਆ, ਪੰਜ ਸੌ ਭੀਮ ਸਿੰਘ ਜੀ ਪੁੱਜਦਾ ਕਰਦੇ ਆ। ਪਿਆਰਾ ਸਿੰਘ ਜੀ ਮਨਾਨ, ਇਮਰਾਨ ਜੀ ਸਾਡੇ ਮਲੇਰਕੋਟਲੇ ਵਾਲੇ ਮੇਰੇ ਵੀਰ ਇਸ ਜੱਫੇ ਤੋਂ ਖੁਸ਼ ਹੋ ਕੇ ਭੇਜਦੇ ਆ ਇਮਰਾਨ ਜੀ। ਇੱਧਰ ਜਗਤਾਰ ਸਿੰਘ ਜੀ ਢੀਂਡਸਾ ਸਾਹਿਬ ਉਹ ਵੀ ਪੁੱਜਦਾ ਕਰਦੇ ਆ। ਲੈ ਵੀ ਕਮਲ ਦੱਸੀ ਵੀ ਵੀਰ, ਦੋਨੋਂ ਪਟਵਾਰੀਆਂ ਵੱਲੋਂ ਕਹਿੰਦੇ ਹਜ਼ਾਰ ਰੁਪਇਆ ਆ ਗਿਆ ਹਰਵੀਰ ਸਿੰਘ ਜੀ ਤੇ ਦਿਦਾਰ ਸਿੰਘ ਜੀ। ਜਿਹੜਾ ਜੱਫਾ ਲੱਗਿਆ ਪਟਵਾਰੀ ਯੂਨੀਅਨ ਵਾਲੇ ਸਾਡੇ ਵੀਰ ਹਰਵੀਰ ਸਿੰਘ ਜੀ ਪਟਵਾਰੀ ਤੇ ਦਿਦਾਰ ਸਿੰਘ ਜੀ ਪਟਵਾਰੀ। ਹੁਣ ਕਹਿੰਦੇ ਮੰਡੀਆਂ ਕੱਪ ਨੂੰ ਸਪਾਂਸਰ ਕਰਨਾ ਹੈ। ਉੱਨੀ, ਵੀਹ, ਇੱਕੀ ਦਸੰਬਰ ਦੀ ਤਰੀਕ ਹੈ, ਜੱਸਾ ਯਾਦਗਾਰੀ ਕਬੱਡੀ ਕੱਪ ਹੋਣਾ ਹੈ। ਅੱਠ ਅਕੈਡਮੀਆਂ ਖੇਡਣਗੀਆਂ। ਹਰਵੀਰ ਸਿੰਘ ਹੋਣੀ ਕਹਿੰਦੇ ਵੀ ਅੱਜ ਅਸੀਂ ਪਹਿਲੇ ਨਾਮ ਦੀ ਜ਼ਿੰਮੇਵਾਰੀ ਚੱਕਦੇ ਹਾਂ। ਉਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖਦੇ ਹਾਂ ਚੈਨੀ ਕਬੱਡੀ ਪਾ ਰਿਹਾ ਭੀਮ ਜੀ। ਕਹਿੰਦੇ ਵੀ ਜੇ ਜੱਫਾ ਲੱਗ ਗਿਆ ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ, ਦੋ ਹਜ਼ਾਰ। ਲੈ ਵੀ ਕੁੱਦਿਆ ਜਾਫੀ ਦਾ ਨਾਂ ਦੱਸੀ ਵੀ ਕੀ ਆ, ਕਿਉਂਕਿ ਹਨੇਰੇ ਦੇ ਵਿੱਚ ਪਤਾ ਨਹੀਂ ਲੱਗ ਰਿਹਾ।
ਸੌ ਰੁਪਿਆ ਹੈਪੀ ਯੂਕੇ ਵੱਲੋਂ, ਹਜ਼ਾਰ ਰੁਪਿਆ ਹਰਵੀਰ ਹਰਵੀਰ ਸਾਡੇ ਪਟਵਾਰੀ ਜੀ ਤੇ ਨਾਲ ਦਿਦਾਰ ਸਿੰਘ ਜੀ ਪਟਵਾਰੀ, channa ਭੇਟਾਂ ਵਾਲਾ ਮੇਰੇ ਵੀਰੋ, channa ਭੇਟਾਂ ਵਾਲਾ ਇਸ ਵੇਲੇ ਲਾ ਤਕੜਾ ਜੱਫਾ। ਦੋ ਹਜ਼ਾਰ ਰੁਪਿਆ ਭੀਮ ਜੀ ਵੱਲੋਂ ਆਇਆ, ਹਜ਼ਾਰ ਰੁਪਿਆ ਮੇਰੇ ਵੀਰੋ ਉਧਰ ਹਰਵੀਰ ਪਟਵਾਰੀ ਜੀ ਤੇ ਸਾਡੇ ਦਿਦਾਰ ਸਿੰਘ ਜੀ ਪਟਵਾਰੀ ਮੇਰੇ ਵੀਰੋ ਇਸ ਜੱਫੇ ਤੋਂ ਖੁਸ਼ ਹੋ ਕੇ ਭੇਜਦੇ ਆ। ਤਿੰਨ ਹਜ਼ਾਰ ਦਾ ਜੱਫਾ ਲੱਗਿਆ, ਤਿੰਨ ਹਜ਼ਾਰ ਦਾ ਜੱਫਾ ਲੱਗਿਆ। ਰੋਡੂ ਵੱਲੋਂ ਪੰਜਾਹ ਰੁਪਏ ਪ੍ਰਧਾਨ ਸਾਹਿਬ ਦੇ ਪੁੱਜਦੇ ਕਰਿਓ ਉਸ ਖਿਡਾਰੀ ਤੱਕ। ਜਗਤਾਰ ਸਿੰਘ ਜੀ ਢੀਂਡਸਾ ਵੱਲੋਂ ਵੀ ਇਸ ਜਾਫੀ ਦੇ ਲਈ ਮਾਨ ਸਨਮਾਨ ਆਏ ਹੈ। ਉਧਰ ਜਿਹੜਾ ਜੱਫਾ ਲੱਗਿਆ, ਕਮਲ ਕਹਿੰਦਾ ਵੀ ਪਟਵਾਰੀ ਸਾਹਿਬ ਵੱਲੋਂ, ਦੋਨੋਂ ਪਟਵਾਰੀਆਂ ਵੱਲੋਂ, ਜੱਗਾ ਤੇ ਜੱਗੀ ਪਟਵਾਰੀ, ਜੱਗਾ ਤੇ ਜੱਗੀ ਪਟਵਾਰੀ, ਇੱਕ ਜੱਗਾ ਪਟਵਾਰੀ ਹੈ, ਇੱਕ ਜੱਗੀ ਪਟਵਾਰੀ ਹੈ। ਇੱਕ ਕਹਿੰਦੇ ਸਾਡੇ ਵਾਹ ਇੱਧਰ ਮੁਕਾਬਲਾ, ਉਹ ਬੱਲੇ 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 ਹੋ ਗਈ ਮਿੱਤਰੋ। ਇੱਕ ਪਾਸੇ ਨੌਜਵਾਨ ਸ਼ੁਰਲੀ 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 ਤੇ ਪੁਆਇੰਟ ਰੇਡਰ ਦਾ। ਪ੍ਰਧਾਨ ਸਾਹਿਬ ਦੇ ਡੈਡੀ ਜੀ ਮੇਰੇ ਵੀਰੋ ਰੇਡਰ ਦੇ ਲਈ ਮਾਨ ਸਨਮਾਨ ਪੁੱਜਦਾ ਕਰਦੇ ਆ। ਪਹਿਲੇ ਪੁਆਇੰਟ ਦੇ ਲਈ, ਪਹਿਲੇ ਜੱਫੇ ਦੇ ਲਈ ਜੱਗਾ ਤੇ ਜੱਗੀ ਪਟਵਾਰੀ ਜੀ, ਹਰਵੀਰ ਪਟਵਾਰੀ ਜੀ ਤੇ ਨਾਲ ਦਿਦਾਰ ਸਿੰਘ ਜੀ ਪਟਵਾਰੀ, ਚਾਰ ਪਟਵਾਰੀ, ਪਟਵਾਰੀ ਯੂਨਿਟ ਕਹਿੰਦੇ ਇਕੱਠੀ ਹੋਈ ਹੈ। ਮੈਂ ਤੇ ਹੋਰ ਅਰਦਾਸ ਕਰੂੰਗਾ ਪੰਜਾਬ ਦੇ ਸਾਰੇ ਪਟਵਾਰੀ ਜਿਹੜੇ ਕਬੱਡੀ ਤੇ ਪੈਸਾ ਲਾਉਣ ਲੱਗ ਜਾਣ, ਕਬੱਡੀ ਹੋਰ ਵੀ ਤਰੱਕੀਆਂ ਕਰ ਜੇ, ਕਬੱਡੀ ਹੋਰ ਵੀ ਤਰੱਕੀਆਂ ਕਰ ਜੇ ਮੇਰੇ ਵੀਰੋ। ਉਧਰ ਖੇਡ ਮੈਦਾਨ ਦੇ ਵਿੱਚ ਕਰਮਜੀਤ ਲਸਾੜੇ ਵਾਲਾ ਤੇ ਪੁਆਇੰਟ ਇਸ ਵੇਲੇ ਵੇਖਦਾ ਵੀ ਰੇਡਰ ਦਾ ਜਾਂ ਜਾਫੀ ਦਾ, ਪੁਆਇੰਟ ਜਾਫੀ ਦਾ। ਤੀਲੀ ਲੌਂਗ ਦਾ ਮੁਕੱਦਮਾ ਭਾਰੀ, ਥਾਣੇਦਾਰਾ ਫੈਸਲਾ ਸੋਚ ਕੇ ਕਰੀ, ਤੀਲੀ ਲੌਂਗ ਦਾ ਮੁਕੱਦਮਾ ਭਾਰੀ। ਉਧਰ ਕਹਿੰਦਾ ਕ੍ਰਿਸ਼ਨ ਵਿਦੇਸ਼ੇ ਵਾਲਾ ਵੀ ਕਹਿੰਦਾ ਵੀ ਨੌਵੇਂ ਕਬੱਡੀ ਕੱਪ ਜਦੋਂ ਹੋਇਆ, ਨੌਵਾਂ ਕਬੱਡੀ ਕੱਪ, ਕ੍ਰਿਸ਼ਨ ਵਿਦੇਸ਼ੇ ਨੂੰ ਪਟਵਾਰੀਆਂ ਨੇ ਮੋਟਰਸਾਈਕਲ ਦੇ ਨਾਲ ਮਾਨ ਸਨਮਾਨ ਦਿੱਤਾ। ਆਓ ਸੁੱਖੇ ਵੱਲੋਂ ਕਹਿੰਦੇ ਸੌ ਰੁਪਇਆ ਦਿੱਤਾ ਜਾ ਰਿਹਾ ਇਸ ਜੱਫੇ ਤੇ ਮੇਰੇ ਵੀਰੋ। ਚੈਨੀ ਲਸਾੜੇ ਵਾਲਾ ਕਬੱਡੀ ਪਾ ਰਿਹਾ। ਇੱਕ ਪਾਸੇ channa ਭੇਟਾਂ ਵਾਲਾ, channa channa ਭੇਟਾਂ ਦਾ, channa ਭੇਟਾਂ ਦਾ, channa ਭੇਟਾਂ ਦਾ, channa ਭੇਟਾਂ ਦਾ। ਬੈਸਟ ਜਾਫੀ ਵੱਲ ਨੂੰ ਮੇਰਾ ਖਿਆਲ ਆ ਵੀ ਵੱਧ ਰਿਹਾ। ਜਿੰਦਰਾ ਦੱਸੀ ਯਾਰ, ਬੱਲੇ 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 ਬੱਲੇ। ਸੌ ਬਿੱਟੂ ਵੱਲੋਂ, ਸੌ ਪਟਵਾਰੀਆਂ ਵੱਲੋਂ, ਸਾਰੇ ਪੰਜ ਸੌ ਭੀਮ ਜੀ ਰੋਡੂ ਵੱਲੋਂ ਵੀ ਮਾਇਆ ਦੇ ਗੱਫੇ ਹੈ। ਲਓ ਵੀ ਹੁਣ ਆਪਾਂ ਫੈਸਲਾ ਦੱਸਣਾ ਵੀ ਕੌਣ ਜਿੱਤਿਆ ਤੇ ਕੌਣ ਹਾਰਿਆ, ਕਿਹੜਾ ਕਿਹੜਾ ਜਾਊ ਸਤਕਾਰਿਆ, ਕਿਹੜਾ ਕਿਹੜਾ ਜਾਊ ਸਤਕਾਰਿਆ। ਹਜ਼ਾਰ ਰੁਪਿਆ channa ਭੇਟਾਂ ਵਾਲੇ ਦਾ ਪਟਵਾਰੀਆਂ ਵੀਰਾਂ ਵੱਲੋਂ ਆਇਆ, ਸੌ ਰੁਪਿਆ ਮਿੱਠੂ ਜੀ ਉਹ ਵੀ ਪੁੱਜਦਾ ਕਰਦੇ ਘੁੱਦਿਆ। ਹਾਂਜੀ ਸੁੱਖੀ ਝੁੰਦਾ ਜੀ, ਕੀ ਫੈਸਲੇ ਹੈ ਅੱਜ? ਕਹਿੰਦੇ ਪੰਜ ਉਂਗਲੀਆਂ ਪੂਰੀਆਂ ਹੋ ਗਈਆਂ ਪਟਵਾਰੀ ਸਾਹਿਬ। ਅੱਜ babbu lasare ਦੇ ਘਰੇ ਕਹਿੰਦੇ ਪੰਜਵਾਂ ਮੋਟਰਸਾਈਕਲ ਚੱਲਿਆ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
Babbu lasara ਕਹਿੰਦੇ ਬੈਸਟ ਰੇਡਰ ਹੈ, ਬੈਸਟ ਜਾਫੀ channa ਭੇਟਾਂ ਵਾਲਾ। ਅੱਠ ਟੱਚ ਛੇ ਜੱਫੇ, ਜਕਾਰਾ ਇੱਕ ਵਾਰੀ ਫੇਰ ਲਾਉਣਾ ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਾਰਿਆਂ ਦਾ ਧੰਨਵਾਦ Miri Piri sports and welfare club the.